ਹੈ ਪਵਿੱਤਰ ਆਤਮਾ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਜਦੋਂ ਅਸੀਂ ਪਵਿੱਤਰ ਆਤਮਾ ਤੁਹਾਡੇ ਨਾਲ ਸਵਾਗਤ ਕਰਾਂਗੇ ਤਾਂ ਅਸੀਂ ਪ੍ਰਭੂ ਦੇ ਵਚਨ ਦਾ ਕੀ ਕਰਦੇ ਹਾਂ? ਸਵਾਗਤ ਕਰਦੇ ਹਾਂ। Hallelujah, hallelujah. ਪ੍ਰਭੂ ਦਾ ਬਹੁਤ ਧੰਨਵਾਦ ਕਰਦੇ ਹਾਂ, ਪਰਮੇਸ਼ਰ ਨੇ ਸਾਨੂੰ ਪੂਰਾ ਪਿਛਲਾ ਹਫ਼ਤਾ ਸੰਭਾਲ ਕੇ ਰੱਖਿਆ ਹੈ। ਹਫ਼ਤੇ ਦਾ ਪਹਿਲਾ ਦਿਨ ਖੁਦਾ ਨੇ ਸਾਡੇ ਜੀਵਨ ਵਿੱਚ ਦਿੱਤਾ ਹੈ ਸਾਨੂੰ, ਤਾਂ ਕਿ ਅਸੀਂ ਖੁਦਾ ਦੇ ਕਦਮਾਂ 'ਚ ਬੈਠ ਕੇ ਉਹਦੇ ਇਸ ਵਚਨ ਨੂੰ ਪੂਰਾ ਕਰ ਸਕੀਏ ਜੋ ਪਰਮੇਸ਼ਵਰ ਨੇ ਸਾਨੂੰ ਇਹ ਵਚਨ ਦਿੱਤਾ ਹੈ ਕਿ 6 ਦਿਨ ਕੰਮ ਕਰ ਤੇ 7ਵੇਂ ਦਿਨ ਕੀ ਕਰ? ਮੇਰੀ ਹਜ਼ੂਰੀ 'ਚ ਆਣ ਕੇ ਬੰਦਗੀ ਕਰ, ਆਰਾਧਨਾ ਕਰ, ਮੇਰੇ ਵਚਨ ਨੂੰ ਪੂਰਾ ਕਰ, ਮੇਰੇ ਨਾਲ ਗੱਲਬਾਤ ਕਰ ਤੇ ਮੇਰੇ ਕੋਲੋਂ ਕੀ ਲੈ ਤੂੰ? ਬਰਕਤ ਲੈ। Hallelujah, hallelujah.
hallelujah, Hallelujah.
ਅੱਜ ਅਸੀਂ ਪ੍ਰਭੂ ਭੋਜ ਦੀ ਬੰਦਗੀ ਕਰਨ ਵਾਲੇ ਹਾਂ। ਬੰਦਗੀ ਹਰ ਇੱਕ ਵਾਸਤੇ ਬਹੁਤ ਖਾਸ ਬੰਦਗੀ ਹੈ ਕਿ ਜਦੋਂ ਅਸੀਂ ਪ੍ਰਭੂ ਭੋਜ ਦੀ ਬੰਦਗੀ ਵਿੱਚ ਸ਼ਾਮਲ ਹੁੰਦੇ ਹਾਂ, ਬੰਦਗੀ ਵਿੱਚ ਸ਼ਾਮਲ ਹੋਣ ਦੇ ਨਾਲ ਨਾਲ ਅਸੀਂ ਪ੍ਰਭੂ ਦੀ ਮੌਤ ਦਾ ਕੀ ਕਰਦੇ ਹਾਂ? ਪ੍ਰਚਾਰ ਕਰਦੇ ਹਾਂ। ਅਸੀਂ ਪ੍ਰਭੂ ਦੀ ਕੁਰਬਾਨੀ ਨਾਲ ਹੀ ਕੀ ਕਰਦੇ ਹਾਂ? ਯਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਕਿਵੇਂ ਸਾਡੇ ਵਾਸਤੇ ਆਪਣਾ ਲਹੂ ਬਹਾਇਆ, ਕਿਵੇਂ ਸਾਡੇ ਵਾਸਤੇ ਆਪਣਾ ਮਾਸ ਕਤਰਾ ਕਤਰਾ ਕੱਟਣ ਵਾਸਤੇ ਖੁਦਾ ਨੇ ਦੇ ਦਿੱਤਾ, ਕਿੰਨੇ ਦੁੱਖ ਪਰਮੇਸ਼ਵਰ ਨੇ ਸਾਡੇ ਆਪਣੇ ਉੱਪਰ ਲੈ ਲਏ। ਉਹਨਾਂ ਦੁੱਖਾਂ ਨੂੰ ਅਸੀਂ ਯਾਦ ਕਰਦੇ ਹਾਂ, ਉਹਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ। ਜਦੋਂ ਅਸੀਂ ਆਜ਼ਾਦ ਉਹਦੀ ਕੁਰਬਾਨੀ ਨੂੰ ਕਰਦੇ ਹਾਂ, ਉਹਦੇ ਦੁੱਖਾਂ ਨੂੰ ਯਾਦ ਕਰਦੇ ਹਾਂ, ਤਾਂ ਫਿਰ ਜਦੋਂ ਅਸੀਂ ਪ੍ਰਭੂ ਭੋਜ ਵਿੱਚ ਸ਼ਾਮਲ ਹੁੰਦੇ ਹਾਂ, ਉਹੀ ਲਹੂ ਸਾਨੂੰ ਛੁਟਕਾਰਾ ਦਿੰਦਾ ਹੈ ਪਰਮੇਸ਼ਵਰ ਦਾ, ਉਹੀ ਮਾਸ ਪ੍ਰਭੂ ਦਾ ਸਾਨੂੰ ਆਜ਼ਾਦ ਕਰਦਾ ਹੈ ਦੁੱਖਾਂ ਤੋਂ। Hallelujah, hallelujah. ਪਰਮੇਸ਼ਵਰ ਹਰ ਮਹੀਨੇ ਬਾਅਦ ਇਸੇ ਕਰਕੇ ਆਪਣੇ ਲੋਕਾਂ ਨੂੰ ਆਪਣੀ ਹਜ਼ੂਰੀ 'ਚ ਬੁਲਾਉਂਦਾ ਹੈ ਜਿਨ੍ਹਾਂ ਤੋਬਾ ਕੀਤੀ, ਬਪਤਿਸਮਾ ਲਏ, ਕਿਉਂਕਿ ਪਰਮੇਸ਼ਵਰ ਤੋਂ ਦੂਰ ਨਾ ਹੋ ਜਾਣ। ਕਿਉਂਕਿ ਕੋਈ ਵੀ ਮਨੁੱਖ ਜਦੋਂ ਤੋਬਾ ਕਰਦਾ, ਬਪਤਿਸਮਾ ਲੈਂਦਾ ਹੈ, ਉਹਦੇ ਕੋਲੋਂ ਬੋਲਣ ਦੇ ਵਿੱਚ ਪਾਪ ਹੋ ਸਕਦਾ ਹੈ, ਹੱਥਾਂ ਦੇ ਕੰਮ ਕਰਨ ਨਾਲ ਪਾਪ ਹੋ ਸਕਦਾ ਹੈ, ਬੁਰਾ ਸੁਣਨ ਨਾਲ ਪਾਪ ਹੋ ਸਕਦਾ ਹੈ, ਦਿਲ ਦੇ ਵਿੱਚ ਬੁਰੇ ਵਿਚਾਰ ਆਉਣ ਨਾਲ ਪਾਪ ਹੋ ਸਕਦਾ ਹੈ। ਪ੍ਰਭੂ ਆਪਣੀ ਹਜ਼ੂਰੀ 'ਚ ਇਸ ਕਰਕੇ ਬੁਲਾਉਂਦਾ ਹੈ ਸਾਨੂੰ ਕਿ ਅਸੀਂ ਉਹਨਾਂ ਪਾਪਾਂ ਤੋਂ ਕੀ ਕਰ ਸਕੀਏ? ਤੋਬਾ ਕਰ ਸਕੀਏ। Hallelujah, hallelujah. ਜਦੋਂ ਅਸੀਂ ਆਪਣੇ ਪਾਪਾਂ ਤੋਂ ਤੋਬਾ ਕਰ ਲਵਾਂਗੇ, ਗੁਨਾਹਾਂ ਤੋਂ ਤੋਬਾ ਕਰ ਲਵਾਂਗੇ, ਫਿਰ ਪ੍ਰਭੂ ਸਾਨੂੰ ਆਪਣੇ ਪਾਕ ਲਹੂ ਨਾਲ ਪਵਿੱਤਰ ਕਰਨਗੇ, ਪਾਕ ਲਹੂ ਨਾਲ ਸ਼ੁੱਧ ਕਰਨਗੇ ਔਰ ਪਾਕ ਲਹੂ ਦੇ ਨਾਲ ਸਾਨੂੰ ਪਵਿੱਤਰ ਕਰਕੇ ਸਾਡੇ ਨਾਲ ਕੀ ਕਰਨਗੇ? ਗੱਲਬਾਤ ਕਰਨਗੇ। Hallelujah, hallelujah. ਇਸੇ ਕਰਕੇ ਪਰਮੇਸ਼ਵਰ ਦੇ ਵਚਨ ਦੁਆਰਾ ਪ੍ਰਭੂ ਭੋਜ ਲੈਣਾ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਅਸੀਂ ਪ੍ਰਭੂ ਭੋਜ ਨਾ ਲਵਾਂਗੇ ਤਾਂ ਫਿਰ ਸਾਡਾ ਰਿਸ਼ਤਾ ਹੀ ਪਰਮੇਸ਼ਵਰ ਦੇ ਨਾਲ ਨਹੀਂ ਹੋਵੇਗਾ।
ਸਾਡਾ ਰਿਸ਼ਤਾ ਪਰਮੇਸ਼ਰ ਦੇ ਨਾਲ ਨਹੀਂ ਹੋਵੇਗਾ। ਜੇ ਅਸੀਂ ਚਾਹੁੰਦੇ ਸਾਡਾ ਰਿਸ਼ਤਾ ਬਣਿਆ ਰਵੇ, ਸਾਡਾ ਰਿਸ਼ਤਾ ਕਾਇਮ ਰਹੇ, ਤਾਂ ਸਾਨੂੰ ਵੀ ਚਾਹੀਦਾ ਤੋਬਾ ਕਰ ਲੈਣੀ, ਬਪਤਿਸਮਾ ਲੈ ਲੈਣਾ ਤੇ ਪ੍ਰਭੂ ਭੋਜ ਦੇ ਵਿੱਚ ਕੀ ਹੋਣਾ ਵਾ? ਸ਼ਾਮਲ ਹੋਣਾ ਵਾ। Hallelujah, hallelujah. ਕਿਉਂਕਿ ਜਦੋਂ ਅਸੀਂ ਪ੍ਰਭੂ ਭੋਜ ਲੈਂਦੇ ਆ, ਉਹਦਾ ਮਾਸ ਲੈਂਦੇ ਆ, ਉਹਦੇ ਮਾਸ ਨਾਲ ਅਸੀਂ ਪਵਿੱਤਰ ਹੋ ਜਾਂਦੇ ਆ, ਅਸੀਂ ਬਦੀਆਂ ਤੋਂ ਤੋਬਾ ਕਰ ਲੈਂਦੇ ਆ, ਇਸੇ ਮੂੰਹ ਦੇ ਨਾਲ ਅਸੀਂ ਇਕਰਾਰ ਕਰਦੇ ਆ ਤਾਂ ਕਿ ਅਸੀਂ ਅੱਗੇ ਤੋਂ ਪਾਪ ਨਾ ਕਰੀਏ। Hallelujah, hallelujah.